ਹੈਲੋ, ਸਤਿ ਸ੍ਰੀ ਅਕਾਲ ਦੋਸਤੋ, ਆਪਣੇ ਚੈਨਲ ਤੇ ਤੁਹਾਡਾ ਸਭ ਦਾ ਬਹੁਤ-ਬਹੁਤ ਸਵਾਗਤ ਹੈ ਜੀ। ਅੱਜ ਅਸੀਂ ਗੱਲ ਕਰਾਂਗੇ ਜੀ ਏਅਰਪੋਰਟ ਦੀ ਭਰਤੀ ਬਾਰੇ, ਜੋ 10ਵੀਂ ਪਾਸ ਤੇ 12ਵੀਂ ਪਾਸ ਮੁੰਡੇ ਕੁੜੀਆਂ ਭਰ ਸਕਦੇ ਆ ਜੀ। ਬਹੁਤ ਵਧੀਆ ਭਰਤੀ ਹੈ। ਜਿਹੜੀ 10ਵੀਂ ਬੇਸ ਤੇ ਭਰਤੀ ਹੈ ਜੀ, ਅਸੀਂ ਤੁਹਾਨੂੰ ਸਿਰਫ ਆਪਣੇ ਚੈਨਲ ਤੇ ਸਿੰਪਲ ਸ਼ਬਦਾਂ ਵਿੱਚ ਸਮਝਾਵਾਂਗੇ ਸਾਰੀ ਡਿਟੇਲ, ਤੇ ਤੁਹਾਨੂੰ ਉਲਝਾਉਣਾ ਨਹੀਂ। ਤੇ ਤੁਹਾਨੂੰ ਦੱਸ ਦੇ, 10ਵੀਂ ਪਾਸ ਹੈ ਜਿਹੜੀ, ਉਹ ਹੈਗੀ ਲੋਡਰ ਦੀ ਭਰਤੀ, ਤੇ 12ਵੀਂ ਪਾਸ ਹੈਗੀ ਹੈ ਜੀ ਹੈਂਡੀਮੈਨ ਦੀ ਭਰਤੀ। ਇਹਦੇ ਵਾਸਤੇ ਜੀ 90 ਮਿੰਟ ਦਾ ਪੇਪਰ ਹੋਊਗਾ, 100 ਨੰਬਰ ਦਾ ਹੋਊਗਾ। 25 ਨੰਬਰ ਦੀ ਜਨਰਲ ਨੌਲੇਜ ਆ, 25 ਨੰਬਰ ਦੀ ਇੰਗਲਿਸ਼ ਆ, 25 ਨੰਬਰ ਦੀ ਰੀਜ਼ਨਿੰਗ ਆ ਤੇ 25 ਨੰਬਰ ਦੇ ਜਿਹੜੇ ਸਵਾਲ ਏਅਰਪੋਰਟ ਨਾਲ ਸੰਬੰਧਿਤ ਹੋਣਗੇ। ਬਾਕੀ ਇਹਦੀ ਜਿਹੜੀ ਫੀਸ ਆ ਜੀ, ਉਹ 10ਵੀਂ ਪਾਸ ਵਾਸਤੇ ਹੈਗੀ ਆ 250 ਤੇ 12ਵੀਂ ਪਾਸ ਵਾਸਤੇ 350।